ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਧਰਮ ਪ੍ਰਚਾਰ ਕਮੇਟੀ ਦੀ ਅੱਜ ਮੀਟਿੰਗ ਹੋਈ ਜਿਹਦੇ ਵਿੱਚ ਅਚੇਤੇ ਤੌਰ ਤੇ ਧਰਮ ਪ੍ਰਚਾਰ ਦੀ ਲਹਿਰ ਨੂੰ ਅੰਮ੍ਰਿਤ ਸੰਚਾਰ ਦੀ ਲਹਿਰ ਨੂੰ ਪ੍ਰਚੰਡ ਕਰਨ ਲਈ ਹਰ ਇੱਕ ਮੈਂਬਰ ਦੀ ਹਾਲਕਾ ਵਾਈਜ਼ ਉਹ ਸ਼ਾਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਹਲਕੇ ਵਿੱਚ ਪ੍ਰਚਾਰ ਤੇ ਇੱਕ ਅਮਰ ਸੰਚਾਰ ਕਰਵਾਵੇ। ਐਵੇਂ ਤਰ ਪ੍ਰਚਾਰ ਦੇ ਜਿਹੜੇ ਮੈਂਬਰ ਆਏ ਵੀ ਹਲਕਾ ਵਾਈਜ਼ ਆਪਣੇ ਆਪਣੇ ਹਲਕੇ ਦੇ ਵਿੱਚ ਇੱਕ ਇੱਕ ਅਮਰ ਸੰਚਾਰ ਕਰਵਾਉਣ ਇਹ ਸਮੂੱਚੇ ਤੌਰ ਤੇ ਇੱਕ ਵੱਡਾ ਫੈਸਲਾ ਲਿਆ ਗਿਆ। ਉਹ ਤੋਂ ਇਲਾਵਾ ਕਿਉਂਕਿ ਗੁਰੂ ਅਮਰਦਾਸ ਪਾਤਸ਼ਾਹ ਜੀ ਦਾ 450 ਸਾਲਾ ਜੋਤੀ ਜੋਤ ਦੇ ਅਵਸਾਰ ਆ ਰਿਹਾ ਜੇਦੇ ਲਈ ਵੱਡੇ ਪੱਧਰ ਤੇ ਪਹਿਲਾ ਪ੍ਰੋਗਰਾਮ ਲਿਖੇ ਗਏ ਗੋਇੰਦਵਾਲ ਦੀ ਧਰਤੀ ਤੇ ਤੇ ਉਹਦੇ ਨਾਲ ਹੀ ਸਹਿਬ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਗੁਰਤਾ ਗਦੀ ਦਿਵਸ ਆ ਰਿਹਾ। ਸੋ ਚਾਰ ਦਿਨ ਦੇ ਉਹ ਸਮਾਗਮ ਆ ਉਹ ਚਾਰ ਦਿਨਾਂ ਦੇ ਸਮਾਗਮਾਂ ਦੇ ਵਿੱਚ ਗੁਰਤਾ ਗਦੀ ਵੀ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਦੋ ਦਿਨ ਵੱਡੇ ਗੁਰਮਤ ਦੇ ਸਮਾਗਮ ਹੋਣਗੇ। ਤੇ ਚਾਰ ਦਿਨ ਦੇ ਸਮੁੱਚੇ ਤੌਰ ਤੇ ਗੁਰੂ ਅਮਰਦਾਸ ਪਾਤਸ਼ਾਹ ਜੀ ਨੂੰ ਜੋਤੀ ਜੋ ਦੇਸ਼ ਦੇ ਸਬੰਧ ਦੇ ਵਿੱਚ ਉਹ ਸਾਰੇ ਪ੍ਰੋਗਰਾਮ ਲਿਖੇ ਗਏ ਆ। ਸੋ ਸੰਗਤ ਨੂੰ ਬਾਤ ਤੋਂ ਬਾਤ ਬੇਨਤੀ ਕਰਦਾ ਕਿ ਇਸ ਮਾਝੇ ਦੀ ਧਰਤੀ ਤੇ ਸਾਡੇ ਪ੍ਰਚਾਰਕ ਲਗਾਤਾਰ ਦਿਨ ਰਾਤ ਇੱਕ ਕਰਕੇ ਜਿੱਥੇ ਅਮਰ ਸੰਚਾਰ ਦੀ ਲਹਿਰ ਨੂੰ ਪ੍ਰਚੰਡ ਕਰ ਰਹੇ ਆ ਉਥੇ ਪਿੰਡ-ਪਿੰਡ ਜਾ ਕੇ ਨਗਰ-ਨਗਰ ਚ ਜਾ ਕੇ ਗੁਰਮਤ ਦੇ ਹੋਕੇ ਵੀ ਦੇ ਰਹੇ ਆ। ਜਿਹੜੀ ਅੱਜ ਸਮੇਂ ਦੀ ਨਜਾਕਤ ਵੀ ਆ ਤੇ ਇੱਕ ਜਿਹੜੀ ਸਾਡੇ ਪਿਛਲੇ ਦਿਨੀ ਦੁਖਦਾਈ ਘਟਨਾ ਵਾਪਰੀ ਉਹ ਘਟਨਾ ਸੀ ਗੁਰਦੁਆਰਾ RAM RAM DAS PURI ਪਿਪੜੀਆ ਮਾਜਰਾ ਭੀੜੀ ਪੀੜੀ ਪੀੜੀ ਬੀਤ ਵੇਖੇ ਉਹ ਵਿਚਾਰਾ ਗ੍ਰੰਥੀ ਜਿਹੜਾ ਉਹ ਵੀ ਹੈਂਡੀਕੈਪਡ ਐ ਉਹਦਾ ਇੱਕ ਹੱਥ ਹੈ ਨਹੀਂਗਾ ਉਹਦੀ ਨਵਾਲਕ ਲੜਕੀ ਜਿਹੜੀ ਆ ਉਹਦੇ ਨਾਲ ਦੁਰਾਚਾਰ ਕੀਤਾ ਗਿਆ ਜਿਹਦੇ ਵਿੱਚ ਚਾਰ ਬੰਦੇ ਨਾਮਜ਼ਦ ਹੋਏ ਆ ਉਹਦੀ ਬੇਟੀ ਦੀ 164 ਦੀ ਸਟੇਟਮੈਂਟ ਵੀ ਮਜੈਸਟਰ ਸਾਹਿਬ ਦੇ ਸਾਹਮਣੇ ਦਰਜ ਹੋਈ ਆ ਅਫਸੋਸ ਦੀ ਗੱਲ ਆ ਕਿ ਦੋ ਜਿਹੜੇ ਬੰਦੇ ਗ੍ਰਿਫਤਾਰ ਹੋ ਗਏ ਦੋ ਜਿਹੜੇ ਰਹਿੰਦੇ ਆ ਉਹ ਰੂਲਿੰਗ ਪਾਰਟੀ ਦੇ ਨਾਲ ਜੁਪੀ ਨਾਲ ਸੰਬੰਧਤ ਆ ਉਹਨਾਂ ਦੇ ਖਿਲਾਫ ਜਿਹੜੀ ਆ ਪੁਲਿਸ ਕੋਈ ਕਾਰਵਾਈ ਨਹੀਂ ਕਰ ਰਹੀ ਸੋ ਮੈਂ ਜੁਪੀ ਦੀ ਸਰਕਾਰ ਤੇ ਉੱਥੋਂ ਦੇ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਕਿ ਹੌਲੀ-ਹੌਲੀ ਕਈ ਵਾਰੀ ਗੱਲਾਂ ਵੱਧ ਜਾਂਦੀਆਂ ਉਹ ਜਿਹੜੇ ਦੋ ਨਾਮਜਦ ਹੋਏ ਜਿਹੜਾ ਨੂੰ ਨਹੀਂ ਗ੍ਰਿਫਤਾਰ ਕੀਤਾ ਉਹਨਾਂ ਨੂੰ ਤੁਰੰਤ ਗ੍ਰਿਫਤਾਰ ਕੀਤਾ ਜਾਵੇ ਕਿਉਂਕਿ ਬੱਚੀ ਨਵਾਲਕੇ ਆ ਪਾਸਕੋ ਪੋਸਕੋ ਦੇ ਤਹਿਤ ਉਹਦੇ ਉੱਤੇ ਪਰਚਾ ਦਰਜ ਹੋਇਆ ਸੋ ਸਰਕਾਰ ਇੱਕ ਪਾਸੇ ਬੱਚਿਆਂ ਦੀ ਸੁਰੱਖਿਆ ਔਰਤਾਂ ਦੀ ਸੁਰੱਖਿਆਤਾ ਦੀ ਗੱਲ ਕਰਦੀ ਆ ਪਰ ਇਹ ਮੇਰਾ خیال ਘਟਨਾ ਵਾਪਰੀ ਨੂੰ 2 ਮਹੀਨੇ ਹੋ ਗਏ ਆ ਉਥੋਂ ਦੇ ਸਿੱਖ ਸਮੂਚੇ ਤੌਰ ਤੇ ਸਾਰੀਆਂ ਜਥੇਬੰਦੀਆਂ ਆਪਣੇ ਤੌਰ ਤੇ ਜਦੋਜਾਤ ਕਰ ਰਹੀਆਂ ਤੇ ਅਸੀਂ ਪਿੱਛੇ ਆਪਣਾ ਜਿਸ ਦਿਨ ਦੇ ਘਟਨਾ ਵਾਪਰੀ ਆ ਆਪਣਾ ਪ੍ਰਚਾਰਕ ਵੀ ਉੱਥੇ ਸਾਡਾ ਮਿਸ਼ਨ ਦਾ ਇੰਚਾਰਜ ਗਿਆ ਸੀ ਜਿਹਨੇ ਰਿਪੋਰਟ ਤਖਤ ਜੀ ਕਾਲਤਖ ਸਾਹਿਬ ਨੂੰ ਦੇ ਦਿੱਤੀ ਸੀ ਤੇ ਤਖਤ ਸਾਹਿਬ ਜੀ ਦੇ ਜਥੇਦਾਰ ਸ਼੍ਰੀ ਕਾਲਤਖ ਸਾਹਿਬ ਗਿਆਨੀ ਰਕਬੀਰ ਸਿੰਘ ਜੀ ਹੁਣਾਂ ਨੇ ਆਦੇਸ਼ ਵੀ ਕੀਤਾ ਸੀ ਸ਼ੋਮਣੀ ਕਮੇਟੀ ਨੂੰ ਵੀ ਤੁਸੀਂ ਇਹਦੀ ਪੈਰਵਾਈ ਕਰੋ ਤਾਂ ਫਿਰ ਅਸੀਂ ਧਰਮ ਪ੍ਰਚਾਰ ਕਮੇਟੀ ਦੇ ਦੋ ਮੈਂਬਰ ਜਿਨ੍ਹਾਂ ਚ ਸਾਡੇ ਲਾਡਵਾ ਸਾਹਿਬ ਹਰਿਆਣੇ ਤੋਂ ਤੇ ਸਰਦਾਰ ਅਜੈਬ ਸਿੰਘ ਅਭਿਆਸੀ ਇਹ ਜਾ ਕੇ ਬਸਾਰ ਦੇ ਨਾਲ ਸਾਰਾ ਉੱਥੇ ਪਰਿਵਾਰ ਨੂੰ ਵੀ ਮਿਲ ਕੇ ਆਏ ਆ ਉਹਨਾਂ ਨਾਲ ਦੁੱਖ ਵੀ ਸਾਂਝਾ ਕੀਤਾ ਤੇ ਪ੍ਰਸ਼ਾਸਨ ਨੂੰ ਵੀ ਮਿਲ ਕੇ ਆਏ ਆ ਪਰ ਮੈਂ ਸਮਝਦਾ ਪਈ ਹਾਲੇ ਵੀ ਇਨਸਾਫ ਜਿਹੜਾ ਅਧੂਰਾ ਆ ਸੋ ਤੁਰੰਤ ਉਹਨਾਂ ਦੋਵਾਂ ਦੇ ਉੱਤੇ ਕਾਰਵਾਈ ਕਰਕੇ ਇੱਕ ਬੱਚੀ ਨਵਾਲ ਕਿਆ ਇੱਕ ਪਿਤਾ ਉਹਦਾ ਜਿਹੜਾ ਵਿਚਾਰਾ ਉਹ ਹੈਂਡੀਕੈਪਡ ਆ ਉਸ ਪਰਿਵਾਰ ਨੂੰ ਇਨਸਾਫ ਦਿਵਾਇਆ ਜਾਵੇ ਕਈ ਵਾਰੀ ਫੇਰ ਗੱਲ ਬਾਤ ਦੀ ਬਾਦੀ ਹੋਰ ਪਾਸੇ ਨੂੰ ਵੱਧ ਜਾਂਦੀ ਹੈ ਸੋ ਇਹ ਦੇਸ਼ ਦਾ ਵਿਧਾਨ ਵੀ ਆ ਤੇ ਦੇਸ਼ ਦਾ ਕਾਨੂੰਨ ਵੀ ਆ ਤੇ ਇਹ ਕਾਨੂੰਨ ਦੇ ਤਹਿਤ ਉਹ ਦੋ ਬੰਦੇ ਜਿਹੜੇ ਉਤਰਾント ਗ੍ਰਫਤਾਰ ਕਰਕੇ ਪਰਿਵਾਰ ਨੂੰ ਨਿਆਂ ਦਿੱਤਾ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ